ਸਰ, ਕੀ ਅੱਜ ਅਸੀਂ ਆਪਣੀ ਪੋਲੀਟੀਕਲ ਜਮਾਤ ਦਾ ਜਲੂਸ ਨਹੀਂ ਕਢਾ ਰਹੇ ਸਰ? ਕੀ ਸਰ ਇਹਦਾ ਮਤਲਬ ਸਾਨੂੰ ਮਾਨ ਸਾਹਿਬ ਨੇ ਸਰ ਖੁਦ ਇਹ ਸੈਸ਼ਨ ਬੁਲਾਇਆ, ਇਹ ਆਪੋਜੀਸ਼ਨ ਦੀ ਮੰਗ ਤੇ ਨਹੀਂ ਹੈ। ਠੀਕ ਹੈ ਸਰ, ਠੀਕ ਹੈ, ਤੁਹਾਨੂੰ ਕਿਤੇ ਕਮੀ ਲੱਗਦੀ ਹੈ, ਉਹਦੀ ਮਰਿਆਦਾ ਹੈ, ਪਰ ਅਸੀਂ ਸਰ ਲੋਕ ਮਰ ਗਏ, ਲੋਕਾਂ ਦੇ ਪਸ਼ੂ, ਘਰਾਂ ਦੇ ਜੀ ਸਰ, ਕਾਲਜ, ਜ਼ਮੀਨਾਂ ਸਭ ਖਰਾਬ ਹੋ ਗਈਆਂ ਸਰ। ਅਸੀਂ ਕਿੱਦਾਂ ਦੀ ਪਾਰਲੀਮੈਂਟੇਰੀਅਨ ਲੈਂਗੁਏਜ ਯੂਜ਼ ਕਰ ਰਹੇ ਹਾਂ ਸਰ? ਉਹ ਸੋਚਣਗੇ ਨਹੀਂ ਕਿ ਲੋਕ ਸੋਚਣਗੇ ਨਹੀਂ ਕਿ ਸੈਸ਼ਨ ਹੀ ਕਿਉਂ ਬੁਲਾਇਆ ਸਰ? ਲੱਖਾਂ ਰੁਪਇਆ, ਕਰੋੜਾਂ ਰੁਪਏ ਸੈਸ਼ਨ ਤੇ ਲੱਗ ਰਿਹਾ। ਅਸੀਂ ਤਾਂ ਸਾਰੇ ਸਰ ਨਵੇਂ ਕੁੜਤੇ ਪਜਾਮੇ ਐਨ ਜੈਕਟਾਂ ਪਾ ਕੇ ਆ ਗਏ, ਲੋਕਾਂ ਦੇ ਸਰ ਘਰੇ ਉੱਜੜੇ ਹੋਏ ਆ। ਫਿਰ ਆ ਵੀ ਪੈਸਾ ਉੱਥੇ ਲਾ ਦਿੰਦੇ। ਮੇਰੇ ਹਲਕੇ 'ਚ ਹਜੇ ਵੀ ਬਹੁਤ ਕੰਮ ਹੈ, ਮੈਂ ਵੀ ਛੱਡ ਕੇ ਆਇਆ ਸਰ। ਸਾਰੇ ਅਸੀਂ ਆਏ, ਅਸੀਂ ਆਪਣੇ ਇਲਾਕੇ ਦਾ ਦੁੱਖ ਆਪਣੇ ਮੁੱਖ ਮੰਤਰੀ ਸਾਹਿਬ ਨੂੰ, ਆਪਣੇ ਕੇਂਦਰ ਨੂੰ ਸਰ, ਪੂਰੇ ਦੇਸ਼ ਨੂੰ ਪਤਾ ਲੱਗੇ, ਦੁਨੀਆ ਨੂੰ ਪਤਾ ਲੱਗੇ ਕਿ ਜਿਹੜਾ ਪੰਜਾਬ ਇਸ ਦੇਸ਼ ਦੀ ਆਜ਼ਾਦੀ ਲਈ, ਇਸ ਦੇਸ਼ ਦੀ ਰੱਖਿਆ ਲਈ ਹਮੇਸ਼ਾ ਸਭ ਤੋਂ ਅੱਗੇ ਹੁੰਦਾ, ਅੱਜ ਉਸ ਪੰਜਾਬ ਦੇ ਕੀ ਹਾਲਾਤ ਨੇ ਐਂਡ what we are.